ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਪੁੱਤ ਨੂੰ ਬਹੁਤ ਕੁਝ ਬਖਸ਼ਿਆ ਜੀ। ਤੁਸੀਂ ਐਮਐਲਏ ਬਣਾਇਆ, ਤੁਸੀਂ ਮੰਤਰੀ ਬਣਾਇਆ। ਅੱਜ ਅਗਰ ਮੇਰਾ ਕੋਈ ਨਾਮ ਜਾਣਦਾ, ਉਹ ਤੁਹਾਡੇ ਕਰਕੇ ਹੈ ਤੇ ਮੈਂ ਸਾਰੀ ਉਮਰ ਤੁਹਾਡਾ ਦੇਣਾ ਨਹੀਂ ਦੇ ਸਕਦਾ। 2 ਸਾਲਾਂ ਦੇ ਵਿੱਚ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ਾਨਦਾਰ ਕੰਮ ਕੀਤੇ ਆ।
ਕਈ ਇਦਾਂ ਦੀਆਂ ਸੜਕਾਂ ਬਸ ਨੇੜੇ ਲੱਗ ਚੁੱਕੀਆਂ, ਮਹੀਨੇ 2 ਮਹੀਨੇ 'ਚ ਬਣ ਜਾਣੀਆਂ, ਜਿਹੜੀ 70 ਸਾਲਾਂ 'ਚ ਕਦੀ ਨਹੀਂ ਬਣੀ। ਕਈ ਇਦਾਂ ਦੇ ਕੰਮ ਜਿਹੜੇ ਕਦੀ ਨਹੀਂ ਹੋਏ। ਆਰਾਮ ਸਿੰਘ ਜੀ ਬੈਠੇ ਝਿੰਜੜੀ ਬਾਸ ਵਾਲੀ ਬਹੁਤ ਨੇੜੇ ਲਾ। ਕਿਸੇ ਦਾ ਪੁੱਤ ਦੇਸ਼ ਲਈ ਸ਼ਹਾਦਤ ਪ੍ਰਾਪਤ ਕਰ ਜਾਂਦਾ ਸੀ, ਪਿੱਛੋਂ ਪਰਿਵਾਰ ਸਰਕਾਰੀ ਦਫ਼ਤਰਾਂ ਦੇ ਡੀਸੀ ਸਾਹਿਬਾਨਾਂ ਦੇ, ਐਮਐਲਏਆਂ ਕੋਲ ਗੇੜੇ ਮਾਰ ਕੇ ਹੰਭ ਜਾਂਦਾ ਸੀ। ਆਪਣੇ ਪੰਜਾਬ ਦਾ ਇਕਲੌਤਾ ਐਮਐਲਏ ਹੋਊਗਾ ਸ਼ਾਇਦ ਜਿਹਨੇ ਆਪਣੇ ਇਲਾਕੇ ਦਾ ਕੋਈ ਵੀ ਪਿੰਡ ਇਦਾਂ ਦਾ ਨਹੀਂ ਜਿੱਥੇ ਸਾਂਝੀ ਸੱਥ ਵਿੱਚ ਬੈਠ ਕੇ ਲੋਕਾਂ ਦੇ ਕੰਮ ਨਾ ਸੁਣੇ ਹੋਣ ਪਹਿਲੇ 2 ਸਾਲਾਂ।
ਗੱਲ ਹੁੰਦੀ ਹੈ ਜੀ।
ਮੇਰੀ ਅੱਜ ਮਜਬੂਰੀ ਹੈ ਜੀ, ਮੈਂ ਜਲਦੀ ਪਾਣੀ ਹੋਵੇ, ਚਾਹੇ ਕਣਕਾਂ ਦੇ ਲਈ ਦਿਨ ਨੂੰ, ਅੱਗੇ ਰਾਤਾਂ ਨੂੰ ਜਾਗਣਾ ਪੈਂਦਾ ਸੀ, ਦਿਨ ਨੂੰ ਬਿਜਲੀ ਹੋਵੇ ਕਿਸਾਨਾਂ ਦੇ ਲਈ, ਚਾਹੇ
ਆ ਕੇ ਆਪਾਂ ਉਹਨਾਂ ਨੂੰ ਕਾਮਯਾਬ ਬਣਾਉਣਾ ਹੈ। ਅਸੀਂ ਬਹੁਤਾ ਟਾਈਮ ਨਾ ਲੈਂਦੇ ਹੋਏ ਮੰਤਰੀ ਸਾਹਿਬ ਨੂੰ ਟਾਈਮ ਦਿੰਦੇ ਆ ਭਾਈ, ਆਪਣਾ ਲੋਕਾਂ ਨੂੰ ਜੋ ਵੀ ਆਪਣੀ
ਮੰਤਰੀ ਹਨ। ਅਸੀਂ ਜਿਹੜਾ ਇਹਨਾਂ ਨੂੰ ਕੰਮ ਕਿਹਾ, ਇਹਨਾਂ ਨੇ ਪਹਿਲ ਦੇ ਆਧਾਰ ਤੇ ਕਿਹਾ। ਸੜਕ ਦਾ ਕੰਮ ਸੀਗਾ ਸਾਡਾ, ਉਹ ਵੀ ਡੀਸੀ ਸਾਹਿਬ ਨੂੰ ਕਹਿ ਗਏ ਪਹਿਲ ਦੇ ਆਧਾਰ ਤੇ। ਹੁਣ ਸ਼ਮਸ਼ਾਨ ਘਾਟ।
ਕਈ ਇਦਾਂ ਦੀਆਂ ਸੜਕਾਂ ਬਸ ਨੇੜੇ ਲੱਗ ਚੁੱਕੀਆਂ, ਮਹੀਨੇ 2 ਮਹੀਨੇ 'ਚ ਬਣ ਜਾਣੀਆਂ, ਜਿਹੜੀ 70 ਸਾਲਾਂ 'ਚ ਕਦੀ ਨਹੀਂ ਬਣੀ। ਕਈ ਇਦਾਂ ਦੇ ਕੰਮ ਜਿਹੜੇ ਕਦੀ ਨਹੀਂ ਹੋਏ। ਆਰਾਮ ਸਿੰਘ ਜੀ ਬੈਠੇ ਝਿੰਜੜੀ ਬਾਸ ਵਾਲੀ ਬਹੁਤ ਨੇੜੇ ਲਾ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਪੁੱਤ ਨੂੰ ਬਹੁਤ ਕੁਝ ਬਖਸ਼ਿਆ ਜੀ। ਤੁਸੀਂ ਐਮਐਲਏ ਬਣਾਇਆ, ਤੁਸੀਂ ਮੰਤਰੀ ਬਣਾਇਆ। ਅੱਜ ਅਗਰ ਮੇਰਾ ਕੋਈ ਨਾਮ ਜਾਣਦਾ, ਉਹ ਤੁਹਾਡੇ ਕਰਕੇ ਹੈ ਤੇ ਮੈਂ ਸਾਰੀ ਉਮਰ ਤੁਹਾਡਾ ਦੇਣਾ ਨਹੀਂ ਦੇ ਸਕਦਾ। 2 ਸਾਲਾਂ ਦੇ ਵਿੱਚ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ਾਨਦਾਰ ਕੰਮ ਕੀਤੇ ਆ।
ਆਪਣੇ ਪੰਜਾਬ ਦਾ ਇਕਲੌਤਾ ਐਮਐਲਏ ਹੋਊਗਾ ਸ਼ਾਇਦ ਜਿਹਨੇ ਆਪਣੇ ਇਲਾਕੇ ਦਾ ਕੋਈ ਵੀ ਪਿੰਡ ਇਦਾਂ ਦਾ ਨਹੀਂ ਜਿੱਥੇ ਸਾਂਝੀ ਸੱਥ ਵਿੱਚ ਬੈਠ ਕੇ ਲੋਕਾਂ ਦੇ ਕੰਮ ਨਾ ਸੁਣੇ ਹੋਣ ਪਹਿਲੇ 2 ਸਾਲਾਂ।
ਹਲਕੇ 'ਚ ਪ੍ਰਚਾਰ ਲਈ ਆਏ ਹੋ, ਕਿਸ ਤਰੀਕੇ ਨਾਲ ਦੇਖਦੇ ਹੋ, ਕਿਵੇਂ ਦਾ ਲੋਕਾਂ ਦਾ ਹੰਗਾਰਾ?
ਆਏ ਨਹੀਂ, ਅਸੀਂ ਤਾਂ ਇੱਥੇ ਰਹਿੰਦੇ ਇੱਥੇ ਆ ਵੀਰ, ਤੇ ਇਹ ਸਾਡੇ ਆਪਣੇ ਪਿੰਡ ਆ।
ਹਾਂ
ਤੁਸੀਂ ਵੀ ਮੀਟਿੰਗ 'ਚ ਦੇਖਿਆ ਤੇ ਅਸੀਂ ਆਪਣੇ ਕੀਤੇ ਹੋਏ ਕੰਮ, ਜੋ ਸਰਕਾਰ ਨੇ ਕੰਮ ਕੀਤੇ ਉਹ ਵੀ, ਤੇ ਜੋ ਲੋਕਲ ਹਲਕੇ 'ਚ ਕੰਮ ਕੀਤੇ ਆ, ਜਿਸ ਤਰੀਕੇ ਨਾਲ ਵਿਚਰੇ ਆ, ਨਿਮਰਤਾ ਨਾਲ, ਇਮਾਨਦਾਰੀ ਨਾਲ, ਉਸ ਦੇ ਬਿਹਾਫ ਦੇ ਉੱਤੇ, ਉਸ ਦੇ ਬਲਬੂਤੇ ਤੇ ਵੋਟਾਂ ਮੰਗ ਰਹੇ ਆ।
ਜੀ।
ਤੇ ਤੁਸੀਂ ਦੇਖ ਸਕਦੇ ਹੋ ਹਰ ਵਰਗ ਦਾ ਸਾਥ ਹੈ, ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਤੱਕ, ਮਾਤਾਵਾਂ ਤੱਕ, ਸਾਰੀਆਂ ਮੀਟਿੰਗਾਂ 'ਚ ਆਉਂਦੇ ਆ। ਤੇ ਇੱਕ ਜਿਹੜੀ ਲਹਿਰ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਣਦੀ ਜਾ ਰਹੀ ਹੈ। ਹਰ ਕੋਈ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹ ਰਿਹਾ ਤੇ ਮੈਂ ਆਪਣੇ ਆਪ ਨੂੰ ਬਹੁਤ ਵੱਡਭਾਗੀ ਸਮਝਦਾ। ਮੈਨੂੰ ਇੰਨਾ ਵੱਡਾ ਪਰਿਵਾਰ, ਇੰਨੇ ਪਿਆਰ ਕਰਨ ਵਾਲੇ ਬਜ਼ੁਰਗ, ਹੈ ਨਾ, ਛੋਟੇ ਵੱਡੇ ਭਰਾ ਮਿਲੇ ਨੇ, ਜੋ ਬਾਹਾਂ ਨੇ, ਜੋ ਦਿਨ ਰਾਤ ਸਾਡੇ ਲਈ ਮਿਹਨਤ ਕਰਦੇ ਨੇ। ਇਹੀ ਕਿਰਪਾ ਹੈ ਤੇ ਇੱਦਾਂ ਹੀ ਬਾਬਾ ਜੀ ਕਿਰਪਾ ਬਣਾਈ ਰੱਖਣ। ਅਸੀਂ ਆਪਣਾ ਕੰਮ ਇਮਾਨਦਾਰੀ ਨਾਲ ਤੇ ਨਿਮਰਤਾ ਨਾਲ ਕਰਦੇ ਹਾਂ।
ਇੱਕ ਇਲਾਕੇ ਦੀ ਸਮੱਸਿਆ ਸਭ ਤੋਂ ਵੱਡੀ ਸਤਲੁਜ ਦਰਿਆ ਦੀ ਹੈ, ਕਿਉਂਕਿ ਜਦੋਂ ਬਰਸਾਤਾਂ ਆਉਂਦੀਆਂ ਤੇ ਪਾਣੀ ਦੀ ਮਾਰ ਜਿਹੜੀ ਇਸ ਪਿੰਡਾਂ ਨੂੰ ਪੈਂਦੀ ਹੈ।
ਮੇਰੇ ਜੀ ਲੱਗੇ ਹੋਏ ਰਿਕਾਰਡ ਡੰਗੇ ਇਸ ਵਕਤ। ਤੁਸੀਂ ਮਹਿੰਦਲੀ ਕਲਾਂ ਜਾ ਕੇ ਦੇਖ, ਜਿਵੇਂ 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 ਪਿੰਡ ਵਾਲਿਆਂ ਨੇ ਕਿਹਾ ਵੀ ਇੱਥੋਂ ਇੱਧਰ ਨੂੰ ਮੋੜ ਦਿਓ, ਇੱਥੋਂ ਨੂੰ ਇੱਧਰ ਨੂੰ ਮੋੜ ਦਿਓ, ਪਹਿਲੀ ਵਾਰ ਇੱਦਾਂ ਡੰਗੇ ਲੱਗ ਰਹੇ ਆ।
ਜੀ।
ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਛ ਜਿਹੜਾ ਹੈ, ਚਾਹੇ ਚੈਨਲਾਈਜੇਸ਼ਨ ਦਾ ਮੁੱਦਾ ਹੈ, ਚਾਹੇ ਹੋਰ ਵੀ, ਉਹ ਸਭ ਕਰਾਂਗੇ।
ਅਨੰਦਪੁਰ ਸਾਹਿਬ 'ਚ ਮੁਕਾਬਲਾ ਕਿਸ ਨਾਲ ਦੇਖਦੇ ਹੋ ਜੀ, ਅਨੰਦਪੁਰ ਸਾਹਿਬ ਸੀਟ ਦੇ?
ਹਾਂ, ਅਸੀਂ ਜੀ ਆਪਣਾ ਦੇਖੋ, ਸਾਨੂੰ ਸਾਡੇ ਬਾਬੇ ਨੇ ਕਿਹਾ ਆਪਣਾ ਕੰਮ ਕਰੋ, ਆਪਣੀ ਲਕੀਰ ਲੰਬੀ ਕਰੋ, ਕਰਮ ਕਰੋ।
ਠੀਕ ਠੀਕ ਹੈ।